ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਜੁੜੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ ਰਾਜਿੰਦਰ ਰਾਜਨ ਜੀ ਨਾਲ। ਤਾਂ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤਾਂ ਬਾਕੀ ਗੱਲਾਂ ਆਪਾਂ ਬਾਅਦ ਚ ਪੁੱਛਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹੀ ਪੁੱਛਣਾ ਚਾਹਾਂਗੇ ਕਿ ਤੁਹਾਡਾ ਸਭ ਤੋਂ ਪਪੂਲਰ ਗੀਤ ਕਿਹੜਾ ਰਿਹਾ ਤੇ ਦੋ ਲਾਈਨਾਂ ਦਰਸ਼ਕਾਂ ਦੇ ਰੂਬਰੂ ਜ਼ਰੂਰ ਕਰ ਦਿਓ।
ਪਪੂਲਰ ਗੀਤ ਬੇਟਾ ਸਭ ਤੋਂ ਪਹਿਲਾਂ ਤਾਂ ਇਹ ਹੈ, ਪਪੂਲਰ ਗੀਤ ਦੱਸਣ ਤੋਂ ਪਹਿਲਾਂ ਮੈਂ ਮਾਲਵਾ ਨਿਊਜ਼ ਦੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਆਪ ਸਭ ਦੇ ਰੂਬਰੂ ਕੀਤਾ। ਮੈਂ ਬਾਈ ਜੀ, ਮੇਰੇ ਵੱਡੇ ਵੀਰ ਨਿਰਮਲ ਸਾਧਾਂ ਵਾਲੀਆ ਜੀ ਔਰ ਹਰਮਨ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰ ਗੁਜ਼ਾਰ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਮਾਨਤਾ ਦਿੱਤੀ। ਬਹੁਤ ਧੰਨਵਾਦ ਸਾਰਿਆਂ ਦਾ, ਬੜੀ ਮਿਹਰਬਾਨੀ ਆ। ਜਿੱਥੋਂ ਤੱਕ ਮਸ਼ਹੂਰ ਗੀਤ ਦਾ ਸਵਾਲ ਹੈ, ਮੇਰੇ ਦੋ ਤਿੰਨ ਮਸ਼ਹੂਰ ਗੀਤ ਪਹਿਲਾਂ ਪਹਿਲੀ ਟੇਪ ਦੇ ਵਿੱਚ ਆਏ ਹੋਏ ਸੀ। ਉਸ ਤੋਂ ਬਾਅਦ ਨਾਮ ਬਣ ਗਿਆ। ਚਲੋ ਸਮਾਂ ਬਦਲਦਾ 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 ਅੱਜ ਆਹ ਦਿਨ ਆ ਗਿਆ। ਮਸ਼ਹੂਰ ਗੀਤ ਸੀ ਮੇਰੇ ਬਹੁਤ ਹੀ ਨੇੜਲੇ ਸਾਥੀ ਜਿਹੜੇ ਮਤਲਬ ਰਾਈਟਰ ਸੀ, ਜਿਨ੍ਹਾਂ ਨੇ ਮੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਂਦਾ, ਉਹਨਾਂ ਦਾ ਗੀਤ ਲਿਖਿਆ ਸੀ, 10 ਗੀਤਾਂ ਗੁਜ਼ਰਦੇ ਦਿਨ ਤੇਰੇ ਮੇਰੇ ਵਿਆਹ ਮਗਰੋਂ ਦਿਲਦਾਰਾ ਵੇ। ਜਾਂ ਇੱਕ ਗਾਣਾ ਸੀ ਮੇਰੇ ਉਸਤਾਦ ਜੀ ਦਾ ਲਿਖਿਆ ਸੀ, ਲਾਭ ਹੀਰਾ ਜੀ ਦਾ, ਨਹੀਂ ਚੜ੍ਹਨਾ ਮੈਂ ਡੋਲੀ, ਉਹ ਵੀ ਬੜਾ ਮਸ਼ਹੂਰ ਹੋਇਆ ਸੀ ਗਾਣਾ। ਤੇ ਉਸ ਤੋਂ ਬਾਅਦ ਚੱਲ ਸੋ ਚੱਲ, ਇੱਦਾਂ ਚੱਲਦਾ ਰਿਹਾ ਜੀ। ਤੇ ਅੱਜ ਦਾ ਸਮਾਂ ਜੋ ਅੱਜ ਥੋੜ੍ਹੇ ਦਿਨ ਹੋਏ ਆ, ਮੇਰਾ ਇੱਕ ਹੁਣ ਗੀਤ ਆਇਆ, ਪੁੱਤ ਖੋਹਿਆ ਨਾ ਕਰ ਮਾਵਾਂ ਦੇ। ਰੱਬ ਨੂੰ ਕਹਿ ਲਈਏ, ਤਾਨਾ ਮਿਹਣਾ ਕਹਿ ਲਈਏ ਜਾਂ ਕੋਈ ਅਰਦਾਸ ਕਹਿ ਲਈਏ ਪ੍ਰਮਾਤਮਾ ਦੇ ਅੱਗੇ। ਥੋੜ੍ਹੇ ਦਿਨ ਹੋ ਗਏ ਇਹ ਗਾਣਾ ਮੇਰਾ ਆਇਆ ਤੇ ਬਸ ਇਹ ਹੈ ਜੀ।
ਦੋ ਲਾਈਨਾਂ ਰੂਬਰੂ ਕਰ ਦਿਓ ਜ਼ਰੂਰ ਦਰਸ਼ਕਾਂ ਦੇ,
ਕਿਹੜੇ ਪਹਿਲਾਂ ਵਾਲੇ ਗਾਣੇ ਦੀਆਂ ਕਿ ਹੁਣ ਵਾਲੇ ਦੀਆਂ ਜੀ?
ਜੋ ਤੁਸੀਂ ਚਾਹੋ।
ਠੀਕ ਹੈ ਜੀ। ਇਹ ਕੀ ਹੈ ਤੇਰੀ ਰਜ਼ਾ ਜਿਹਦੇ ਵਿੱਚ ਜੱਗ ਨਹੀਂ ਰਾਜੀ, ਤੂੰ ਕੀ ਅਖਵਾਉਣਾ ਚਾਹੁੰਨਾ ਖੇਡ ਕੇ ਉਲਟੀ ਹੀ ਬਾਜੀ, ਤੂੰ ਕੀ ਅਖਵਾਉਣਾ ਚਾਹੁੰਨਾ ਖੇਡ ਕੇ ਉਲਟੀ ਹੀ ਬਾਜੀ, ਕਿਉਂ ਲਿਖਦਾ ਤੱਤੇ ਲੇਖ ਰੱਬਾ, ਕਿਉਂ ਲਿਖਦਾ ਤੱਤੇ ਲੇਖ ਰੱਬਾ, ਇਹ ਜੱਗ ਵਿੱਚ ਠੰਡੀਆਂ ਛਾਵਾਂ ਦੇ। ਰੋਂਦੀਆਂ ਦੇ ਵੈਣ ਨਹੀਂ ਸੁਣੇ ਜਾਂਦੇ, ਪੁੱਤ ਖੋਇਆ ਨਾ ਕਰ ਮਾਵਾਂ ਦੇ। ਰੋਂਦੀਆਂ ਦੇ ਵੈਣ ਨਹੀਂ ਸੁਣੇ ਜਾਂਦੇ, ਪੁੱਤ ਖੋਇਆ ਨਾ ਕਰ ਮਾਵਾਂ ਦੇ।
ਬਹੁਤ ਖੂਬ ਰਾਜਨ ਜੀ।
ਇਹ ਹੈ ਜੀ, ਇਹ ਹੋਣਾ ਹੈ। ਇਸ ਤੋਂ ਪਹਿਲਾਂ ਮੇਰਾ ਬਹੁਤ ਜਿਹੜਾ ਪਪੂਲਰ ਹੋਇਆ ਸੀ ਗਾਣਾ, 1997 ਦੇ ਵਿੱਚ ਮੇਰੀ ਕੈਸਟ ਆਈ ਸੀ, ਪਹਿਲੀ ਕੈਸਟ। ਕੈਸਟ ਦਾ ਨਾਂ ਸੀ ਨਹੀਂ ਚੜ੍ਹਨਾ ਮੈਂ ਡੋਲੀ। ਉਹ ਅੱਜ ਤੱਕ ਲੋਕਾਂ ਨੂੰ ਯਾਦ ਆ ਉਹ ਗਾਣੇ।
ਤੇ ਸਰ, ਤੁਸੀਂ ਇਸ ਫੀਲਡ ਨਾਲ ਕਿਵੇਂ ਜੁੜੇ?
ਜਿੱਥੋਂ ਤੱਕ ਫੀਲਡ ਨਾਲ ਜੁੜਨ ਦਾ ਸਵਾਲ ਹੈ, ਜੁੜਿਆ ਨਹੀਂ ਜਾਂਦਾ ਇਸ ਦੇ ਨਾਲ। ਇਹ ਆਟੋਮੈਟਿਕ ਕੁਦਰਤ ਦੀ, ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਜੇ ਕਿਸੇ ਬੰਦੇ ਦੇ ਵਿੱਚ ਕੋਈ ਕਲਾ ਹੁੰਦੀ ਹੈ ਨਾ, ਤਾਂ ਪਰਮਾਤਮਾ ਧੁਰ ਦਰਗਾਹੋਂ ਅੰਦਰ ਉਹਦੇ ਫਿੱਟ ਕਰਕੇ ਭੇਜਦਾ। ਇੱਥੇ ਆ ਕੇ ਜਿਹੜਾ ਮਤਲਬ ਜੁੜਨ ਦਾ ਮਤਲਬ ਇਹ ਹੈ ਕਿ ਆਪਾਂ ਉਸ ਚੀਜ਼ ਨੂੰ ਐਕਸੈਪਟ ਕਰ ਲਿਆ ਤੇ ਉਹਨੂੰ ਆਪਾਂ ਅੱਗੇ ਤੁਰ ਲਏ, ਉਹਦੇ ਨਾਲ ਮਿਹਨਤ ਕਰਨ ਲੱਗ ਗਏ, ਤਾਂ ਆਪਾਂ ਉਹਦੇ ਨਾਲ ਜੁੜ ਜਾਂਦੇ ਹਾਂ।
ਤੁਹਾਨੂੰ ਕਿਵੇਂ ਲੱਗਿਆ ਵੀ ਤੁਹਾਨੂੰ ਇੱਧਰ ਆਉਣਾ ਚਾਹੀਦਾ ਹੈ ਜਾਂ ਫਿਰ ਤੁਸੀਂ ਇੱਧਰ ਪਪੂਲਰ ਹੋ ਸਕਦੇ ਹੋ, ਤੁਹਾਡਾ ਫਿਊਚਰ ਸਿਕਿਉਰ ਹੋ ਸਕਦਾ ਹੈ ਇੱਧਰ?
ਕਾਲਜ ਟਾਈਮ ਜਦੋਂ ਮਤਲਬ ਯਾਰਾਂ ਦੋਸਤਾਂ ਨੇ ਸਾਰਿਆਂ ਨੇ ਬੈਠ ਜਾਣਾ, ਜਾਂ ਜਿੰਨੇ ਵੀ ਆਪਣੇ ਕਲਾਸ ਫੈਲੋ ਕਲਾਸਮੇਟ ਸਾਰੇ ਮੁੰਡੇ ਕੁੜੀਆਂ ਨੇ ਕਾਲਜ ਦੇ ਵਿੱਚ ਬੈਠ ਜਾਣਾ, ਤਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਪਤਾ ਸੀਗਾ ਵੀ ਇਹ ਗਾ ਲੈਂਦਾ। ਤੇ ਫਿਰ ਉੱਥੇ ਮੇਰੇ ਨਾਲ ਜੁੜੇ, ਮੇਰੇ ਨਾਲ ਇੱਕ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਨਾਲ ਗੀਤਕਾਰ ਦੇ ਨਾਲ ਮੇਲ ਹੋਇਆ, ਗੁਰਤੇਜ ਕਲਿਆਣ ਜੀ। ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਹ ਇਸ ਲਾਈਨ ਦੇ ਵਿੱਚ ਲਿਆਉਣ ਵਾਲੇ ਮੈਨੂੰ ਉਹੀ ਹੈ, ਗੁਰਤੇਜ ਕਲਿਆਣ ਜੀ ਢਿੱਲਵਾਂ ਕਲਾਂ ਤੋਂ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਗੀਤ ਹੀ ਗਾਇਆ ਸੀ, ਜਾ ਵੇ ਕਾਮਾ ਸਾਡੇ ਸੱਜਣਾ ਦੇ ਵਿਹੜੇ ਜਾ, ਨਿੰਮ ਉੱਤੇ ਬਹਿ ਕੁਰਲਾ। ਬੜਾ ਪਿਆਰਾ ਗੀਤ ਸੀ, ਕਿਉਂਕਿ ਉਦੋਂ ਉਹ ਸਮਾਂ ਹੀ ਇੱਦਾਂ ਦਾ ਸੀਗਾ, ਇੱਦਾਂ ਦੇ ਗੀਤ ਚੱਲਦੇ ਸੀ ਉਦੋਂ। ਤੇ ਉਹ ਗੀਤ ਮੇਰਾ ਪਪੂਲਰ ਹੋਇਆ ਕਾਲਜ ਟਾਈਮ। ਉਸ ਤੋਂ ਬਾਅਦ ਚੱਲ ਸੋ ਚੱਲ ਚੱਲਦੇ ਚੱਲਦੇ ਪ੍ਰੋਗਰਾਮ ਸ਼ੁਰੂ ਹੋ ਗਏ, ਪ੍ਰੋਗਰਾਮ ਕਰਨ ਲੱਗ ਗਏ ਤੇ ਬਸ ਜਾਣੀ ਕਹਿ ਸਕਦੇ ਹਾਂ ਵੀ ਉਸ ਤੋਂ ਬਾਅਦ ਮੇਰੀ ਕੈਸਟ ਕਰਵਾਉਣ ਵਾਲੇ ਵੀ ਉਹੀ ਸੀ
ਤੇ ਸਰ, ਤੁਹਾਡਾ ਇੱਧਰਲੇ ਫੀਲਡ 'ਚ ਆਉਣ 'ਚ ਹਨਾ ਕਿਹਦਾ ਕਿਹਦਾ ਸਹਿਯੋਗ ਰਿਹਾ ਜਾਂ ਫਿਰ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਭ ਤੋਂ ਵੱਧ ਤੁਹਾਨੂੰ ਕਿਹਨੇ ਸਪੋਰਟ ਕੀਤਾ ਵੀ ਤੁਹਾਨੂੰ ਮਤਲਬ ਕਿ ਇੱਧਰ ਆਉਣਾ ਚਾਹੀਦਾ ਹੈ?
ਜੀ। ਬਸ ਮੈਂ ਤੁਹਾਨੂੰ ਪਹਿਲਾਂ ਵੀ ਇਸੇ ਗੱਲ ਦਾ ਜਵਾਬ ਸੀਗਾ ਉਹ ਕਿ ਗੁਰਤੇਜ ਕਲਿਆਣ ਜੀ ਮੇਰੇ ਪਹਿਲੇ ਸਪੋਰਟਰ ਸੀ, ਜਿਨ੍ਹਾਂ ਨੇ ਮੈਨੂੰ ਇਸ ਲਾਈਨ ਦੇ ਵਿੱਚ, ਇਸ ਫੀਲਡ ਦੇ ਵਿੱਚ ਲੈ ਕੇ ਆਂਦਾ। ਉਹਨਾਂ ਨੇ ਮੇਰਾ ਰਜਿੰਦਰ, ਮੇਰਾ ਨਾਮ ਵੈਸੇ ਰਜਿੰਦਰ ਸਿੰਘ ਹੈ, ਉਹਨਾਂ ਨੇ ਰਜਿੰਦਰ ਰਾਜਨ ਮੇਰਾ ਉਹਨਾਂ ਨੇ ਨਾਮ ਰੱਖਿਆ ਸੀ। ਹਾਂਜੀ।
ਤੇ ਸਰ, ਹੁਣ ਸਾਨੂੰ ਥੋੜਾ ਜਿਹਾ ਤੁਸੀਂ ਆਪਣੀ ਫੈਮਿਲੀ ਬਾਰੇ ਦੱਸੋ, ਘਰ 'ਚ ਕੌਣ ਕੌਣ ਨੇ ਜਾਂ ਫਿਰ ਥੋੜਾ ਜਿਹਾ।
ਘਰ ਦੇ ਵਿੱਚ ਵਾਈਫ ਹੈ, ਬੇਟੀ ਹੈ, ਬੇਟਾ ਹੈ, ਸਾਰੇ ਠੀਕ ਹੈ, ਆਪਣੀ ਆਪਣੀ ਜਗ੍ਹਾ ਤੇ ਕੰਮ ਵਧੀਆ ਕੰਮ ਕਰ ਰਹੇ ਆ।
ਤੇ ਤੁਸੀਂ ਸਿੰਗਿੰਗ ਤੋਂ ਇਲਾਵਾ ਕੁਝ ਹੋਰ ਵੀ ਕਰਦੇ ਹੋ? ਲਾਈਕ ਜਿੱਦਾਂ ਕੁਝ ਸਿੰਗਰਸ ਹੁੰਦੇ ਨੇ, ਟੀਚਰਸ ਹੁੰਦੇ ਨੇ ਜਾਂ ਉਹਨਾਂ ਦੇ ਕੋਈ ਸਾਈਡ ਬਿਜ਼ਨਸ ਵਗੈਰਾ ਹੁੰਦੇ ਨੇ?
ਨਹੀਂ ਜੀ, ਬਸ ਮੇਰਾ ਕੰਮ ਇਹੀ ਹੈ, ਮੇਰਾ ਫੀਲਡ ਦੇ ਵਿੱਚ ਮਤਲਬ ਮੈਂ ਇਸੇ ਤਰ੍ਹਾਂ ਹੀ ਵਿਚਰਦਾ, ਹਰ ਤਰ੍ਹਾਂ ਦਾ ਮੈਂ ਪ੍ਰੋਗਰਾਮ ਕਰ ਲੈਂਦਾ। ਮੇਰੇ ਨਾਲ ਦੇ ਸਾਥੀ ਜਾਂ ਕਹਿ ਲਈਏ ਜਾਂ ਜੋ ਮੈਨੂੰ ਕੋਈ ਪ੍ਰੋਗਰਾਮ ਦਿੰਦੇ ਆ ਜਾਂ ਮੈਂ ਜਿਨ੍ਹਾਂ ਕੋਲੇ ਪ੍ਰੋਗਰਾਮਾਂ ਤੇ ਜਾਂਦਾ, ਜਿਨ੍ਹਾਂ ਦੇ ਨਾਲ ਪ੍ਰੋਗਰਾਮ ਕਰਦਾ, ਉਹਨਾਂ ਦੀ ਇੱਕੋ ਹੀ ਫਿਤਰਤ ਹੈ ਮੇਰੀ ਕਿ ਉਹ ਮੈਨੂੰ ਜਿੱਥੇ ਮਰਜ਼ੀ ਫਿੱਟ ਕਰ ਲੈਂਦੇ ਆ। ਕੋਈ ਜਗਰਾਤਾ ਆ ਗਿਆ, ਕਿਸੇ ਵੀ ਤਰ੍ਹਾਂ ਦਾ ਜਗਰਾਤਾ ਆ ਗਿਆ, ਉਹਦੇ ਵਿੱਚ ਮੈਂ ਫਿੱਟ ਹੋ ਜਾਂਦਾ। ਕਿਸੇ ਵੀ ਤਰ੍ਹਾਂ ਦਾ ਕੋਈ ਸੱਭਿਆਚਾਰਕ ਪ੍ਰੋਗਰਾਮ ਆ ਗਿਆ, ਮੈਂ ਉਹਦੇ 'ਚ ਫਿੱਟ ਹੋ ਜਾਂਦਾ। ਹਿੰਦੀ ਆ ਗਿਆ, ਪੰਜਾਬੀ, ਮਾਰਵਾੜੀ, ਹਰਿਆਣਵੀ, ਰਾਜਸਥਾਨੀ, ਸਾਰੇ ਗਾ ਲੈਂਦਾ ਜੀ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਘਰ ਚੋਂ ਫਿਰ ਤੁਹਾਨੂੰ ਕੌਣ ਕੌਣ ਸਹਿਯੋਗ ਕਰਦਾ ਹੈ?
ਘਰ ਦੇ ਵਿੱਚੋਂ ਸਹਿਯੋਗ ਜਦੋਂ ਮਾਂ-ਬਾਪ ਸੀ, ਹੁਣ ਤਾਂ ਨਹੀਂ ਹੈਗੇ, ਇਸ ਦੁਨੀਆ 'ਚ ਨਹੀਂ ਹੈਗੇ, ਪਰ ਮੈਨੂੰ ਸਪੋਰਟ ਮਾਤਾ ਵੱਲੋਂ ਸਪੋਰਟ ਜ਼ਰੂਰ ਹੋਈ ਹੈ, ਪਿਤਾ ਜੀ ਵੱਲੋਂ ਸਪੋਰਟ ਨਹੀਂ ਕਦੇ ਵੀ ਹੋਈ। ਉਹਨਾਂ ਨੇ ਤਾਂ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਪ੍ਰੈਕਟਿਸ ਟਾਈਮ ਸੀ ਮੇਰਾ, ਮੈਂ ਤੂੰਬੀ ਲੈ ਕੇ ਆਂਦੀ, ਮੈਨੂੰ ਤੂੰਬੀ ਵਜਾਉਣ ਦਾ ਬੜਾ ਸ਼ੌਂਕ ਸੀਗਾ ਜੀ। ਤਾਂ ਉਹਨਾਂ ਨੇ ਜਦੋਂ ਡਿਊਟੀ ਤੋਂ ਆਉਣਾ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਕੈਸ਼ੀਅਰ ਸੀ ਡੈਡੀ, ਫਾਦਰ ਸਾਹਿਬ ਮੇਰੇ, ਉਹਨਾਂ ਨੇ ਜਦੋਂ ਸ਼ਾਮ ਨੂੰ ਡਿਊਟੀ ਤੇ ਆਉਣਾ ਤੇ ਮੈਂ ਕਿਤੇ ਵਜਾਉਂਦੇ ਹੋਣਾ, ਤੂੰਬੀ ਵਜਾਉਂਦੇ ਹੋਣਾ, ਫੜ ਕੇ ਤੂੰਬੀ ਮਾਰ ਕੇ, ਕੰਧ ਨਾਲ ਮਾਰ ਕੇ ਤੂੰਬੀ ਭੰਨ ਦੇਣੀ। ਉਹਨਾਂ ਨੇ ਮੇਰੀਆਂ ਬਹੁਤ ਤੂੰਬੀਆਂ ਭੰਨੀਆਂ ਜੀ।
ਤੇ ਉਹਨਾਂ ਨੇ ਮਤਲਬ ਕਿ ਵੀ ਉਹ ਕਹਿ ਸਕਦੇ ਆ ਵੀ ਉਹ ਤੁਹਾਨੂੰ ਟੋਕਦੇ ਸੀ ਇੱਧਰ, ਹਨਾ?
ਹਾਂ, ਟੋਕਦੇ ਸੀ। ਮਾਤਾ ਵੱਲੋਂ ਮੈਨੂੰ ਸਹਿਯੋਗ ਸੀ।
ਤੇ ਤੁਹਾਡੀ ਵਾਈਫ ਦਾ ਕਿੰਨਾ ਕੁ ਸਹਿਯੋਗ ਰਿਹਾ?
ਹਾਂ, ਬੱਚਿਆਂ ਦਾ, ਪਰਿਵਾਰ ਦਾ ਬਹੁਤ ਸਹਿਯੋਗ ਹੈ ਜੀ।
ਕਿਤੇ ਲੜਾਈ ਵੀ ਹੋਈ ਹੈ ਵੀ ਤੁਸੀਂ ਕਿਹਾ ਹੋਵੇ ਵੀ ਮੈਂ ਪ੍ਰੋਗਰਾਮ ਤੇ ਜਾਣਾ ਤੇ ਉਹ ਕਹਿੰਦੇ ਹੋਣ ਵੀ ਨਹੀਂ ਜਾਣਾ?
ਨਾ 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 ਨਾ, ਇੱਦਾਂ ਹੀ ਤਾਂ ਕਦੇ ਨੌਬਤ ਹੀ ਨਹੀਂ। ਪ੍ਰੋਗਰਾਮ ਪ੍ਰਤੀ ਤਾਂ ਚਲੋ ਆਉਣੀ ਵੀ ਨਹੀਂ ਚਾਹੀਦੀ, ਸਾਡੀ ਵੈਸੇ ਵੀ ਕੋਈ ਨੌਬਤ ਨਹੀਂ ਆਈ ਇੱਦਾਂ ਦੀ ਲੜਾਈ ਵਾਲੀ।
ਚਲੋ ਸ਼ੁਕਰ ਹੈ ਸਰ।
ਹਾਂਜੀ।
ਤੇ ਫਿਰ ਤੁਸੀਂ ਥੋੜਾ ਜਿਹਾ ਬਚਪਨ ਬਾਰੇ ਦੱਸੋ ਵੀ ਤੁਹਾਡਾ ਬਚਪਨ 'ਚ ਕਿਵੇਂ, ਹਨਾ, ਵੀ ਤੁਸੀਂ ਕਹਿ ਰਹੇ ਹੋ ਸਕੂਲ 'ਚ ਗਾਉਂਦੇ ਸੀ, ਹਨਾ, ਤੇ ਕਿਵੇਂ ਪਪੂਲਰ ਸੀਗੇ ਤੁਸੀਂ, ਵੀ ਤੁਹਾਡੇ ਟੀਚਰਸ ਕਿਹੜਾ ਗਾਣਾ ਸੁਣਦੇ ਸੀ ਤੁਹਾਡੇ ਤੋਂ?
ਸ਼ਰਾਰਤੀ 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 ਬਹੁਤ ਸੀ ਤੇ ਪੜ੍ਹਾਈ ਵੱਲੋਂ ਮੇਰਾ ਹੱਥ ਬਹੁਤ ਜ਼ਿਆਦਾ ਤੰਗ ਸੀ। ਹੁਸ਼ਿਆਰ ਵੀ ਸੀਗਾ ਤੇ ਪੰਜਾਬੀ 'ਚ ਮੇਰਾ ਸਾਹਿਤ ਦੇ ਵਿੱਚ ਬੜਾ ਹੁਸ਼ਿਆਰ ਸੀ, ਲਿਖਣ ਦੇ ਵਿੱਚ ਹੁਸ਼ਿਆਰ ਸੀ, ਪਰ ਮੈਨੂੰ ਅੰਗਰੇਜ਼ੀ ਵੱਲੋਂ ਬੜਾ ਮੇਰਾ ਹੱਥ ਤੰਗ ਹੁੰਦਾ ਸੀ।
ਤੇ ਅੰਗਰੇਜ਼ੀ 'ਚ ਕਿੰਨਿਆਂ ਚੋਂ ਕਿੰਨੇ ਨੰਬਰ ਆਉਂਦੇ ਰਹੇ ਫਿਰ ਤੁਹਾਡੇ?
ਅੰਗਰੇਜ਼ੀ ਤਾਂ ਮਗਰਲੇ ਪਾਸੋਂ, ਜ਼ੀਰੋ ਵਾਲੇ ਪਾਸੋਂ ਸਟਾਰਟ ਕਰਦੇ ਹਾਂ ਆਪਾਂ।
ਅੱਜ ਕੱਲ੍ਹ ਨਵਾਂ ਕੀ ਕਰ ਰਹੇ ਹੋ ਸਰ?
ਅੱਜ ਕੱਲ੍ਹ ਨਵਾਂ ਹਰਮਨ ਜੀ ਮੇਰਾ ਇੱਕ 5-7 ਦਿਨ ਹੀ ਹੋਏ ਆ, ਹੁਣ ਇੱਕ ਗਾਣਾ ਆਇਆ ਜੋ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਸੁਣਾਇਆ, ਔਰ ਇੱਕ ਮੇਰਾ Song ਹੋਰ ਹੋਇਆ ਪਿਆ, ਸਾਡੇ ਸਤਿਕਾਰਯੋਗ ਬਜ਼ੁਰਗ ਹੈ ਬਾਬਾ ਜੀ ਛਿੰਦਾ ਅਨਪੜ੍ਹ ਜੀ, ਉਹਨਾਂ ਦਾ Song ਗਾ ਰਿਹਾ ਇੱਕ ਮੈਂ, ਬੜਾ ਪਿਆਰਾ Song ਹੈ, ਲੋਕ ਤੱਤ ਗਾ ਰਿਹਾ। ਉਮੀਦ ਹੈ ਵੀ ਦਰਸ਼ਕ ਉਹਨੂੰ ਵੀ ਬੜਾ ਪਸੰਦ ਕਰਨਗੇ।
ਹਾਂਜੀ, ਤੇ ਸਰ ਥੋੜਾ ਜਿਹਾ ਤੁਸੀਂ ਆਪਣੇ ਗੁਰੂ ਬਾਰੇ ਦੱਸ ਦਿਓ ਸਾਨੂੰ ਵੀ ਤੁਸੀਂ ਕਿਹਨਾਂ ਤੋਂ ਸਿੱਖਿਆ?
ਦੇਖੋ ਜੀ, ਸਿੱਖਿਆ ਗੁਰੂ ਏਕ ਸਿੱਖਿਆ ਅਨੇਕ। ਸਿੱਖਿਆ ਮੈਂ ਬਹੁਤ ਥਾਵਾਂ ਤੋਂ ਹੈ। ਮੈਂ ਸਟਾਰਟਿੰਗ ਦੇ ਵਿੱਚ ਮੈਂ BA music ਕੀਤੀ ਹੈ, ਵੋਕਲ ਐਂਡ ਇੰਸਟਰੂਮੈਂਟ ਦੋਨੇ, ਤੇ ਉੱਥੇ ਮੇਰੇ ਗੁਰੂ ਹੁੰਦੇ ਸੀ ਮੈਡਮ ਅਰੁਣਾ ਰਣਦੇਵ ਜੀ, ਮੈਡਮ ਫੂਲਜੀਤ ਕੌਰ ਜੀ, ਉਹਨਾਂ ਤੋਂ ਮੈਂ ਬਹੁਤ ਸਿੱਖਿਆ ਲਈ। ਫਿਰ ਉਸ ਤੋਂ ਬਾਅਦ ਜਾਣੀ ਪ੍ਰੋਪਰ ਜੋ ਮੇਰੇ ਉਸਤਾਦ ਨੇ, ਉਹ ਨੇ ਉਸਤਾਦ ਜਨਾਬ ਲਾਭ ਹੀਰਾ ਜੀ, ਜੋ ਅੱਜ ਦੇ ਬਹੁਤ ਹੀ ਮਸ਼ਹੂਰ ਫੇਮਸ ਸਿੰਗਰ ਨੇ, ਆਲ ਵਰਲਡ ਦੇ ਸਿੰਗਰ ਨੇ, ਉਹਨਾਂ ਦਾ ਉਹ ਮੇਰੇ ਉਸਤਾਦ ਨੇ। ਉਹਨਾਂ ਦੇ ਨਾਲ ਮੈਂ ਕਾਫੀ ਕੰਮ ਕੀਤਾ, 6-7 ਸਾਲ ਮੈਂ ਉਹਨਾਂ ਦੇ ਨਾਲ ਜੁੜਿਆ ਰਿਹਾ।
ਮੇਰੇ ਉਸਤਾਦ ਜਨਾਬ ਲਾਭ ਹੀਰਾ ਜੀ ਨੇ।
ਜੇ ਦਰਸ਼ਕਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿੱਥੇ ਸੰਪਰਕ ਕੀਤਾ ਜਾ ਸਕਦਾ ਹੈ, ਜਾਂ ਫਿਰ ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਸ਼ੇਅਰ ਕਰ ਸਕਦੇ ਹੋ?
ਕੰਟੈਕਟ ਨੰਬਰ ਤਾਂ ਮੈਂ ਮੇਰੇ ਵੀਰ ਜੀ, ਵੱਡੇ ਬਾਈ ਜੀ, ਬਾਈ ਨਿਰਮਲ ਸਾਧਾਂ ਵਾਲੀ ਹੈ ਜਿਹਨੂੰ ਵੀ ਬੇਨਤੀ ਕਰੂੰਗਾ ਕਿ ਉਹ ਸਕਰੀਨ ਤੇ ਹੀ ਮਤਲਬ ਕੰਟੈਕਟ ਨੰਬਰ ਸ਼ੋਅ ਕਰ ਦੇਣ। ਬੜੀ ਮਿਹਰਬਾਨੀ। ਵੈਸੇ ਮੇਰਾ ਕੰਟੈਕਟ ਨੰਬਰ ਹੈ 9056192693। ਕੋਟਕਪੂਰਾ ਮੇਰਾ ਸ਼ਹਿਰ ਹੈ ਤੇ ਬਚਪਨ ਮੇਰਾ ਗੁਜ਼ਰਿਆ ਜੀ ਪਿੰਡ ਸਿੱਖਾਂ ਵਾਲਾ ਦੇ ਵਿੱਚ, ਮੇਰਾ ਪਿੰਡ ਸਿੱਖਾਂ ਵਾਲਾ, ਔਰ ਅੱਜ ਕੱਲ੍ਹ ਮੈਂ ਕੋਟਕਪੂਰੇ ਰਹਿ ਰਿਹਾ ਆਪਣੇ ਪਰਿਵਾਰ ਸਮੇਤ।
ਸਰ, ਇੱਕ ਗਾਣਾ ਦਰਸ਼ਕਾਂ ਦੇ ਹੋਰ ਰੂਬਰੂ, ਦੋ ਲਾਈਨਾਂ।
ਹਾਂਜੀ, ਇੱਕ ਮੇਰਾ ਗਾਣਾ ਆਇਆ ਸੀ ਪਿੱਛੇ ਜਿਹੇ, ਇੱਕ ਕੈਸਟ ਆਈ ਸੀ ਮੇਰੀ ਥੋੜ੍ਹੀ ਜਿਹੀ ਬਦਲ ਜਾ, ਉਹਦੇ ਵਿੱਚ ਇੱਕ ਗਾਣਾ ਸੀ, ਮੇਰਾ ਬਹੁਤ ਹੀ ਪੁਰਾਣਾ ਰਾਈਟਰ ਹੈ ਲੱਖਾ ਗਿੱਲ, ਉਹਨਾਂ ਦਾ ਲਿਖਿਆ ਗਾਣਾ ਸੀ, ਬੜਾ ਪਿਆਰਾ ਗਾਣਾ ਉਹ ਵੀ। ਉਹ ਭੈੜੀ ਦੁਨੀਆ ਨੂੰ ਮਨ ਆਈਆਂ ਕਹਿਣ ਦੇ, ਨੀ ਜਿਹੜੀ ਝੁੱਲਦੀ ਹਨੇਰੀ ਝੁੱਲ ਲੈਣ ਦੇ। ਭੈੜੀ ਦੁਨੀਆ ਨੂੰ ਮਨ ਆਈਆਂ ਕਹਿਣ ਦੇ, ਨੀ ਜਿਹੜੀ ਝੁੱਲਦੀ ਹਨੇਰੀ ਝੁੱਲ ਲੈਣ ਦੇ। ਅਸੀਂ ਯਾਰ ਨੂੰ ਮਨਾਉਣਾ ਬੰਨ ਘੁੰਗਰੂ, ਯਾਰ ਨੂੰ ਮਨਾਉਣਾ ਬੰਨ ਘੁੰਗਰੂ, ਪੈਰਾਂ ਦੇ ਵਿੱਚ ਨੱਚ ਲੈਣ ਦੇ। ਕਦੋਂ ਆਸ਼ਕਾਂ ਦੇ ਝੰਡੇ ਹੁੰਦੇ ਝੂਲਦੇ ਨੀ ਮੱਚਦਿਆਂ ਨੂੰ ਮੱਚ ਲੈਣ ਦੇ। ਕਦੋਂ ਆਸ਼ਕਾਂ ਦੇ ਝੰਡੇ ਹੁੰਦੇ ਝੂਲਦੇ ਨੀ ਮੱਚਦਿਆਂ ਨੂੰ ਮੱਚ ਲੈਣ ਦੇ।
ਬਹੁਤ ਖੂਬ ਸਰ, ਬਹੁਤ ਖੂਬ।
Thank you ਜੀ।
ਤਾਂ ਸਰ, ਫਿਰ ਜਾਂਦੇ ਜਾਂਦੇ ਤੁਸੀਂ ਕੋਈ ਲਾਈਫ ਦਾ ਸਪੈਸ਼ਲ thanks ਕਰਨਾ ਚਾਹੁੰਦੇ ਹੋ, ਜਾਂ ਫਿਰ ਅਸੀਂ ਤੁਹਾਨੂੰ ਤੁਸੀਂ ਸਾਨੂੰ ਦੱਸੋ ਵੀ ਅੱਜ ਕੱਲ੍ਹ ਤੁਹਾਡਾ ਕੌਣ ਸਹਿਯੋਗ ਦੇ ਰਿਹਾ?
ਅੱਜ ਕੱਲ੍ਹ ਸਹਿਯੋਗ ਤਾਂ ਸਾਰੇ ਦੇ ਰਹੇ ਆ ਤਕਰੀਬਨ, ਪਰ ਜਿਹੜੇ ਮੇਰੇ ਨਿੱਜੀ ਜ਼ਿਆਦਾ ਮਤਲਬ ਮੇਰੇ ਦਿਲ ਨਾਲ ਜੁੜੇ ਆ, ਮੇਰੇ ਬੰਦੇ ਦਿਲੋਂ ਜੁੜੇ ਆ ਮੇਰੇ ਨਾਲ, ਉਹਨਾਂ ਦੇ ਵਿੱਚੋਂ ਨੇ ਡਾਕਟਰ ਜਸਵਿੰਦਰ ਕੋਟਲੀ ਔਰ ਸਾਡੇ ਮੇਰੇ ਵੀਰ ਵੱਡੇ ਬਾਈ ਗੁਰਤੇਜ ਸੰਧੂ ਰਾਮਿਆਣਾ, ਬਾਈ ਕੋਟਲੀ ਵਾਲੇ ਮਨਜੀਤ ਜੀ ਬਰਾੜ ਸਾਹਿਬ, ਤੇ ਹੋਰ ਵੀ ਇੱਕ ਦੋ ਸੱਜਣ ਹੈਗੇ ਜਿਨ੍ਹਾਂ ਦਾ ਮੈਂ ਜ਼ਿਕਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕਰਾਂਗਾ। ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜਿਹੜੇ ਅੱਜ ਸਮੇਂ ਦੇ ਮੁਤਾਬਕ, ਅੱਜ ਦੇ ਸਮੇਂ ਦੇ ਮੁਤਾਬਕ ਮੇਰੇ ਨਾਲ ਜੁੜ ਕੇ ਵਧੀਆ ਮੇਰਾ ਸਾਥ ਦੇ ਰਹੇ ਨੇ, ਬੜੀ ਮਿਹਰਬਾਨੀ ਉਹਨਾਂ ਦੀ, ਬਹੁਤ ਧੰਨਵਾਦ ਹੈ। ਔਰ ਖਾਸ ਕਰਕੇ ਮੇਰਾ ਵੱਡਾ ਵੀਰ ਬਾਈ ਸਾਹਿਬ ਕਮਿਆਣਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਤੁਹਾਡੇ ਰੂਬਰੂ ਹੋਇਆ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਬਾਈ ਨਿਰਮਲ ਸਾਧਾਂ ਵਾਲੀ ਹੈ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੁਹਾਡਾ ਵੀ ਹਰਮਨ ਜੀ ਬਹੁਤ ਧੰਨਵਾਦ, ਮਿਹਰਬਾਨੀ ਹੈ।
ਤੇ ਸਰ, ਹੁਣ ਫਿਰ ਕਿਹੜਾ ਗਾਣਾ ਤੁਸੀਂ ਨਵਾਂ ਕਰ ਰਹੇ ਹੋ?
ਹੁਣ ਹਰਮਨ ਜੀ ਨਵਾਂ ਕੀਤਾ ਚੋਰੀ ਦਾ ਪੁੱਤ, ਜਿਸ ਦੇ ਰਾਈਟਰ ਨੇ ਛਿੰਦਾ ਅਨਪੜ੍ਹ ਜੀ ਤੇ ਮਿਊਜ਼ਿਕ ਜੇਬੀ ਗੁਰੂ ਰਿਕਾਰਡਸ ਨੇ ਕੀਤਾ।
ਤੇ ਉਮੀਦ ਕਰਦਾ ਹਾਂ ਕਿ ਦਰਸ਼ਕ ਜਿਵੇਂ ਮੇਰੇ ਪਹਿਲਾਂ ਗੀਤਾਂ ਨੂੰ ਪਿਆਰ ਦਿੱਤਾ ਦਰਸ਼ਕਾਂ ਨੇ, ਉਸੇ ਤਰ੍ਹਾਂ ਹੀ ਇਸੇ ਗੀਤ ਨੂੰ ਵੀ ਪਿਆਰ ਸਤਿਕਾਰ ਬਖਸ਼ਣਗੇ। ਬਹੁਤ ਮਿਹਰਬਾਨੀ ਜੀ।
ਰਜਿੰਦਰ ਰਾਜਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ। ਬਹੁਤ ਬਹੁਤ ਧੰਨਵਾਦ ਸਰ।
ਬਹੁਤ ਮਿਹਰਬਾਨੀ ਸਾਰਿਆਂ ਦਾ, ਸਾਰੀ ਟੀਮ ਦਾ, ਮਾਲਵਾ ਨਿਊਜ਼ ਦੀ ਜਿੰਨੀ ਵੀ ਟੀਮ ਹੈ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਦਰਸ਼ਕਾਂ ਦੇ ਰੂਬਰੂ ਕਰਵਾਇਆ। ਬਹੁਤ ਬਹੁਤ ਮਿਹਰਬਾਨੀ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।